ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਬਲਵੰਤ ਸਿੰਘ ਜੀ ਰਾਜੋਵਾਨਾ ਜਿਹੜੇ ਇਸ ਜੇਲ੍ਹ ਦੇ ਵਿੱਚ ਲੰਬੇ ਆਸੇ ਤੋਂ ਬੰਦੇ ਆ ਤੇ ਕਈ ਦਿਨਾਂ ਦੀ ਸਾਡੀ ਵੀ ਚਾਣਾ ਸਿਪੇ ਬੈਠ ਕੇ ਉਹਨਾਂ ਦਾ ਪਰਿਵਾਰਕ ਤੌਰ ਤੇ ਮੀਟਿੰਗ ਕਰਕੇ ਆਈਏ ਸੋ ਸਿੰਘ ਸਾਹਿਬ ਕੁਝ ਦਿਨ ਲਈ ਵਿਦੇਸ਼ ਗਏ ਹੋ ਸੀ ਉਹ ਫਿਰ ਇਕੱਲੇ ਵਾਪਸ ਆਏ ਆ ਤੇ ਅਸੀਂ ਅੱਜ ਪਰਿਵਾਰਕ ਤੌਰ ਤੇ ਇੱਕ ਮੀਟਿੰਗ ਕਰਕੇ ਆਏ ਆ ਉਸ ਪਰਿਵਾਰਕ ਮੀਟਿੰਗ ਦੇ ਵਿੱਚ ਸਿੰਘ ਸਾਹਿਬ ਮੈਂ ਤੇ ਸਰਦਾਰ ਭਗਵੰਤ ਸਿੰਘ ਸਿਆਲ ਦਾ ਐਡਵੋਕੇਟ ਆ ਉਹ ਬੈਠ ਕੇ ਅਸੀਂ ਉਹਨਾਂ ਨਾਲ ਸਾਰੇ ਆਪਾਂ ਪਰਿਵਾਰਕ ਤੌਰ ਤੇ ਉਹ ਗੱਲਬਾਤ ਕਰਕੇ ਅਸੀਂ ਸਾਰੇ ਉਹਨਾਂ ਕੋਲੋਂ ਆਹ ਜੀ ਡੇਰਾ ਮੁਖੀ ਨੂੰ ਪ੍ਰੋਲ ਦਿੱਤੀ ਗਈ ਹੈ ਜੀ ਉਹ ਦੇ ਸੰਬੰਧ ਵਿੱਚ ਦੇਖੋ ਅਸੀਂ ਕਈ ਵਾਰੀ ਇਸ ਗੱਲ ਤੇ ਵੀ ਲਾਚਾਰ ਹੋ ਜਾਂਦੇ ਆ ਇਹ ਕਾਨੂੰਨ ਸ਼ਾਇਦ ਸਾਡੇ ਲਈ ਕੋਈ ਅਵੇਸਲਾ ਦਾ ਨਵੇਕਲਾ ਬਣਿਆ ਹੋ। ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਭਗਵਾਨ ਸਿੰਘ ਸਿਆਲ ਕਾ ਵੱਲੋਂ ਇਹ ਸੀ ਇੱਕ ਪਟੀਸ਼ਨ ਪਾਈ ਹਾਈ ਕੋਰਟ ਚ। ਜਿਹਦੇ ਵਿੱਚ ਅਸੀਂ ਕਿਹਾ ਸੀ ਕਿ ਸੱਤ ਵਾਰੀ ਇੱਕ ਸਾਲ ਦੇ ਵਿੱਚ ਪ੍ਰੋਲ ਮਿਲਦੀ ਆ। ਜਦ ਕਿ ਬੰਦੀ ਸਿੰਘ ਸਾਡੇ ਵਿਚਾਰੇ ਉਹਨਾਂ ਨੂੰ ਇੱਕ ਸਾਲ ਵੀ ਮਸੀ ਮਿਲਦੀ ਇੱਕ ਸਾਲ ਚ ਇੱਕ ਵਾਰ ਇੱਕ ਵਾਰੀ ਮਸੀ ਮਿਲਦੀ। ਸੋ ਸਾਡੀ ਐਂਟਰਟੇਨ ਵੀ ਹੋ ਗਈ ਸੀ, ਰੋਕ ਵੀ ਲੱਗ ਗਈ ਸੀ। ਪਰ ਦੋ ਦਿਨ ਦਿਨ ਪਹਿਲਾਂ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਕਿ ਜਿਹੜੀ ਅਥਾਰਟੀ ਸਮਰਾਥਿਆ ਉਹ ਇਹਦਾ ਫੈਸਲਾ ਲਵੇ ਤੇ ਉਹ ਜਿਹੜੀ ਸਮਰਾਥ ਜਿਹਨਾਂ ਫੈਸਲਾ ਲੈਣਾ ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਕੀ ਲੈਣਾ ਉਹ ਤਾਂ ਹੁਣ ਆਈਕਿਆਂ ਦਿਨਾਂ ਦੀ 10 10 ਦਿਨਾਂ ਬਾਅਦ ਜਾਣ ਕੇ ਆਈਕਿਆਂ ਦਿਨ ਤੋਂ ਬਾਅਦ ਮੋੜਫੇ ਦੇ ਦੇਣਗੇ ਸੋ ਮੈਂ ਸਮਝਦਾ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਚਾਹੀਦਾ ਪਰ ਇਹ ਜਿਹੜੇ ਆਪਣੇ ਰਾਮ ਰਹੀਮ ਲਈ ਇਹ ਕਾਨੂੰਨ ਦੇ ਵਿੱਚ ਵੀ ਤਰਮੀਮਾਂ ਹੋ ਗਈਆਂ ਜੇਨ ਮੈਨ ਜੇਨ ਮੈਨੂਅਲ ਦੇ ਵਿੱਚ ਵੀ ਹਰਿਆਣੇ ਦੀ ਤਮੀਲ ਜਿਹੜੀਆਂ ਤਰਮੀਮਾਂ ਇਹਨਾਂ ਨੇ ਕਰ ਦਿੱਤੀਆਂ। ਸੋ ਇਸ ਕਰਕੇ ਅਸੀਂ ਤਾਂ ਹਰ ਵਾਰੀ ਜਦੋਂ ਵੀ ਉਹ ਆਉਂਦਾ ਤੇ ਹੁਣ ਕਿਉਂਕਿ ਹਰਿਆਣੇ ਦੇ ਵਿੱਚ ਝੋਨਾ ਆਉਣ ਵਾਲੀ ਆ ਤੇ ਸਰਕਾਰਾਂ ਨੇ ਇਸ ਗੱਲ ਨੂੰ ਆਪਣੇ ਉਹਨਾਂ ਹੀ ਵਰਤਣੇ ਹਨ। ਪ੍ਰਧਾਨ ਸਾਹਿਬ ਅੱਜ ਮੁਲਾਕਾਤ ਦੇ ਵਿੱਚ ਕੀ ਕੁਝ ਖਾਸ ਰਿਹਾ ਮਤਲਬ ਸਾਡੀ ਪਰਿਵਾਰਕ ਮੁਲਾਕਾਤ ਸੀ ਨਾ ਬਾਰ-ਬਾਰ ਕਹਿੰਨਾ। ਖਾਸ ਕੋਈ ਨਹੀਂ ਹੁੰਦਾ ਜਿੱਲੇ ਪਰਿਵਾਰਕ ਮੁਲਾਕਾਤ ਹੋਵੇ। ਫਿਰ ਸਾਰਾ ਆਮ ਹੀ ਹੁੰਦਾ ਸਾਰਾ ਖਾਸ ਹੀ। ਕੀ ਐਸਜੀਪੀਸੀ ਨੂੰ ਲੈ ਕੇ ਵੀ ਗੱਲਬਾਤ ਹੋਈ ਝੋਨਾ ਨੂੰ ਲੈ ਕੇ? ਐਸਜੀਪੀਸੀ ਤਾਂ ਐਸਜੀਪੀਸੀ ਦੇ ਉਹ ਵਿਚਾਰੇ ਕਿਉਂਕਿ ਅੰਦਰ ਬੈਠੇ ਆ। ਉਹਨਾਂ ਨੇ ਬੈਠ ਕੇ ਜੋ ਸਾਡੇ ਨਾਲ ਆਪਣੀਆਂ ਭਾਵਨਾਵਾਂ ਆ ਪਹਿਲਾਂ ਵੀ ਜ਼ਾਹਰ ਕਰਦੇ ਰਹੇ ਹੁਣ ਵੀ ਆਪਾਂ ਬੈਠ ਕੇ ਪਰਵਾਰਕ ਤੌਰ ਤੇ ਗੱਲ ਕਰ ਰਹੇ ਆ ਕੇਂਦਰੀ ਮੰਤਰੀ ਅਮਿਤ ਸ਼ਾਹ ਜੀ ਅਮਿਤ ਅਮਿਤ ਸ਼ਾਹ ਜੀ ਨੇ ਕਈ ਸੀਪੀਸੀ ਦੀ ਚੋਣਾਂ ਲੈ ਕੇ ਕੀ ਭਾਵਨਾ ਪ੍ਰਗਟ ਕੀਤੀਆਂ ਨੇ ਕਿਉਂਕਿ ਕਾਫੀ ਜਿਹੜਾ ਹੈਗਾ ਉਥਲ ਪੁਥਲ ਸ਼੍ਰੋਮਣੀ ਕਮੇਟੀ ਕਾਲੀ ਦਲ ਚ ਵੀ ਦੇਖਣ ਨੂੰ ਮਿਲ ਰਿਹਾ ਹੈ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਜਦੋਂ ਆਉਣਗੀਆਂ ਉਦੋਂ ਪਤਾ ਲੱਗ ਜਾਣਾ ਬਿਗਲ ਬੱਜੇ ਜਾਣਾ ਸਾਰੇ ਆ ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਕਦੋਂ ਮਿਲ ਰਹੇ ਹੋ ਜੀ ਰਾਜੋਣਾ ਜੀ ਦੀ ਜਿਹੜੀ ਕੇਂਦਰੀ ਕੇਂਦਰੀ ਗ੍ਰਹਿ ਮੰਤਰੀ ਸਾਨੂੰ ਕੇ ਦੇਸ਼ ਦਾ ਹੋਮ मिनिस्टर ਹੋਵੇ ਜੀ ਤੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੀਗਲੀ ਕੰਸਟੀਟਿਊਟਡ ਇਲੈਕਟਡ ਬਾਡੀ ਹੋਵੇ ਜੀ ਤੇ ਟਾਈਮ ਨਾ ਦੇਣ ਇਹ ਫੇ ਸੋਚਣ ਨੂੰ ਹੁਣ ਮਜਬੂਰ ਹੋਣਾ ਪਊਗਾ ਜੀ ਤੁਸੀਂ ਚਿੱਠੀ